ਹੋ ਗਿਆ ਉਹੀ ਕੰਮ ਜਿਹੜੇ ਕੰਮ ਦਾ ਡਰ ਸੀ। ਬਾਈ ਜੀ, ਚਾਹ ਪੀ ਲਓ ਜੀ, ਘਰੋਂ ਚਾਹ ਲੈ ਕੇ ਆਏ ਸੀ।
ਲਿਆਓ, ਲਿਆਓ, ਲਿਆਓ।
ਇਹ ਤੁਹਾਡੇ ਮਗਰ ਪਹਿਲਾਂ ਮੋਟਰ ਤੇ ਗਈ ਆ, ਫਿਰ ਦੂਜੀ ਮੋਟਰ ਤੇ ਗਈ, ਹੁਣ ਇੱਧਰ ਤੁਹਾਡੇ ਕੋਲ ਪਹੁੰਚ ਗਈ ਇਹ। ਲੱਗਦਾ ਰਿਓ ਦਾ ਕੰਮ ਹੋ ਗਿਆ, ਥੋੜਾ ਬਹੁਤਾ ਗਿੱਲਾ ਹੋ ਗਿਆ ਹੋਣਾ ਮੈਨੂੰ ਲੱਗਦਾ। ਮੀਂਹ ਤੋਂ ਬਾਅਦ ਆ ਗਏ ਮੋਟਰ ਤੇ, ਪਨੀਰੀ 'ਚੋਂ ਵੀ ਪਾਣੀ ਕੱਢਣਾ ਪਿਆ ਆ ਕੇ ਪਰਲੇ ਪਾਸੇ ਨੂੰ। ਪਨੀਰੀ ਵੀ ਭਰੀ ਖੜੀ ਸੀ ਤੇ ਚੌਲ ਵੀ ਆਪਣੇ ਡੁੱਬੇ ਹੋਏ ਨੇ। ਆਹ ਰੰਗ ਕਾਲਾ ਹੋ ਗਿਆ ਵੇ ਝੋਨਿਆ ਤੈਨੂੰ ਲਾਉਂਦੇ ਲਾਉਂਦੇ, ਹਜੇ ਤਾਂ ਲਾਇਆ ਹੀ ਥੋੜਾ ਜਿਹਾ। ਤੇ ਆ ਗਏ, ਕਿਆਰਾ ਭਰ ਗਿਆ ਆਪਣਾ ਇੱਕ। ਪਾਣੀ ਥੋੜਾ ਜਿਹਾ ਜ਼ਿਆਦਾ ਸੀ ਉਧਰ, ਖਾਲ ਦੇ ਉੱਪਰ ਦੀ ਬਾਜੀਆਂ ਪੈਂਦੀਆਂ ਸੀ ਪਾਣੀ ਦੀਆਂ, ਤੇ ਮੈਂ ਕਿਹਾ ਚਲੋ ਥੋੜਾ ਜਿਹਾ ਕੱਢ ਦਿੰਨੇ ਆ। ਟਰੈਕਟਰ ਤੋਂ ਥੋੜਾ ਜਿਹਾ ਮੂਹਰੇ ਆ ਇੰਨਾ ਕੁ ਏਰੀਆ, ਢਲੀਆਂ ਉੱਚੀਆਂ ਨੇ ਥੋੜੀਆਂ ਦੋ ਤਿੰਨ ਕੁ, ਇਹ ਆਪਾਂ ਖਿੱਚ ਕੇ ਉਹ ਖੰਭਿਆਂ ਦੇ ਪਰਲੇ ਪਾਸੇ ਲਿਜਾਣੀਆਂ ਨੇ। ਆਪਾਂ ਹੁਣ ਅੱਜ ਲੇਜ਼ਰ ਕਰਾਹ ਲਾ ਦੇਣਾ ਸੁਹਾਗੇ ਨਾਲ ਹੀ। ਪਹਿਲਾਂ ਵੀ ਆਪਾਂ ਐਵੇਂ ਹੀ ਕਰਦੇ ਹੁੰਦੇ ਆ, ਸਾਰੀ ਕੋਈ ਵੀ ਕਿਆਰਾ ਆਪਣਾ ਇੱਕ ਵੀ ਢਲੀ ਨਹੀਂ ਹੁੰਦੀ ਕਿਸੇ ਵੀ ਕਿਆਰੇ 'ਚ, ਆਪਾਂ ਕੱਲਾ ਕੱਲਾ ਕਿਆਰਾ ਉਵੇਂ ਪੱਧਰ ਕਰ ਦਈਦਾ। ਇੱਕ ਆਪਣਾ ਹੋਰ ਸਿਸਟਮ ਆ, ਆਪਾਂ ਜਦੋਂ ਵੀ ਸੁਹਾਗਾ ਮਾਰਦੇ ਆ, ਜਦੋਂ ਮਿੱਟੀ ਖਿੱਚਣੀ ਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਆਏ ਹੋਏ ਆ ਮੋਟਰ ਤੇ। ਅੱਜ ਪਨੀਰੀ ਆਪਣੀ ਚੌਥਾ ਦਿਨ ਹੈ ਇਹਨੂੰ, ਸੋਹਣੀ ਜੰਮੀ ਹੋਈ ਆ ਸਾਰੀ। ਪਰ ਹੁਣ ਰੱਬ ਨੇ ਕੰਮ ਗਲਤ ਕਰ ਦੇਣਾ, ਹਵਾ ਚੱਲਣ ਲੱਗ ਗਈ, ਜੇ ਆ ਗਈ ਹਨੇਰੀ ਤੇ ਲਾਈਟ ਗਿਓ, ਵਿੱਚ ਹੀ ਰਹਿ ਜਾਣਾ ਕੰਮ। ਹੋ ਗਿਆ ਉਹੀ ਕੰਮ ਜਿਹੜੇ ਕੰਮ ਦਾ ਡਰ ਸੀ, ਲਾਈਟ ਭੱਜ ਗਈ ਤੇ ਹਨੇਰੀ ਆ ਗਈ, ਬੱਦਲ ਵੀ ਮੂਹਰਿਓਂ ਗਾਇਬ ਹੋ ਗਿਆ। ਇਹ ਰੱਬ ਦੇ ਰੰਗ ਨੇ ਇਹ, ਕੀ ਕਰ ਸਕਦੇ ਆ ਇਹਦੇ ਵਿੱਚ। ਹਨੇਰੀ ਬੱਦਲ ਲੈ ਚੱਲੀ ਸ਼ਿਪਦੀ ਵਾਲੇ ਪਾਸੇ ਨੂੰ, ਇੱਧਰ ਨੂੰ। ਪਹਿਲਾਂ ਇੱਧਰ ਹੈ ਨਹੀਂ ਸੀ ਜਮਾਂ ਵੀ। ਚਲੋ ਕੋਈ ਨਹੀਂ, ਕਿਤੇ ਤਾਂ ਪਊਗਾ ਸਾਰੇ ਪੰਜਾਬ 'ਚ, ਚਾਹੇ ਪੰਜਾਬ 'ਚ ਚਾਹੇ ਹਰਿਆਣੇ 'ਚ, ਸਾਰਿਆਂ ਨੂੰ ਲੋੜ ਆ ਇਸ ਟਾਈਮ ਮੀਂਹ ਦੀ। ਰੱਬਾ ਪਾ ਦੇ, ਕਿਸੇ ਪਾਸੇ ਤਾਂ ਪਾ। ਪਨੀਰੀ ਆਪਣੀ ਭਰ ਗਈ, ਪੂਰੀ ਸੂਰੀ ਜੀ ਹੋ ਗਈ, ਜਾਨੂੰ ਲਾਈਟ ਭੱਜ ਗਈ ਸੀ। ਬਾਈ ਦੀ ਦੁਕਾਨ ਤੇ ਪਹੁੰਚ ਗਏ, ਚਾਹ ਮਗਰ ਮਗਰ ਲਈ ਫਿਰਦੇ ਆਂ ਅਸੀਂ ਸਰਕਾਰ ਦੇ। ਬਾਈ ਜੀ, ਚਾਹ ਪੀ ਲਓ ਜੀ, ਘਰੋਂ ਚਾਹ ਲੈ ਕੇ ਆਏ ਸੀ।
ਲਿਆਓ, ਲਿਆਓ, ਲਿਆਓ।
ਇਹ ਤੁਹਾਡੇ ਮਗਰ ਪਹਿਲਾਂ ਮੋਟਰ ਤੇ ਗਈ ਆ, ਫਿਰ ਦੂਜੀ ਮੋਟਰ ਤੇ ਗਈ, ਹੁਣ ਇੱਧਰ ਤੁਹਾਡੇ ਕੋਲ ਪਹੁੰਚ ਗਈ ਇਹ।
ਉਹ ਯਾਰ ਮੋਟਰਾਂ ਹੀ ਜ਼ਿਆਦਾ, ਕੀ ਕਰੀਏ?
ਚੱਲ ਕੋਈ ਨਹੀਂ, ਕੰਮ ਦਾ ਹੀ ਭਾ।
ਚਾਹ ਤਾਂ ਅਸੀਂ
ਪਾਓ ਹੁਣ ਪੀ ਲਈਏ।
ਮੋਟਰ ਨਹੀਂ ਛੱਡ ਸਕਦੇ ਚਾਹ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਚਾਹੀਦਾ ਭਾਈ, ਜ਼ਰੂਰੀ ਆ। ਇਹ ਖੋਲਣ ਲੱਗੇ ਹੋ ਕਿ ਬੰਨ੍ਹਦੇ ਹੋ?
ਫਿੱਟ ਕਰਦੇ, ਪੱਖੇ ਦੀ ਸਟੇਜ ਵਧਾਈ ਹੈ।
ਓਕੇ।
ਇਹ ਬੋਰ ਇਕੱਠਾ ਹੋਇਆ ਹੋਇਆ।
ਅੱਛਾ, ਇਕੱਠਾ ਮਤਲਬ?
ਤੇ ਉੱਪਰੋਂ ਵਿੰਗਾ ਹੋ ਗਿਆ ਬੋਰ। ਉਹ 'ਚ ਵੱਡਾ ਤਾਂ ਮੋਟਰ ਪੈਂਦੀ ਨਹੀਂ ਗੀ, ਹੁਣ ਆਹ ਪੱਖੇ, ਪਤਲੇ ਪੱਖੇ ਵਾਲੀ ਪੈਣ ਲੱਗੀ।
ਓਕੇ।
ਇਹ ਵੀ ਟਾਈਟ ਆ, ਕੰਮ ਕਰਦੇ ਆ।
ਹਾਂ, ਇਹ ਜਿਵੇਂ ਬਾਈ 7 ਇੰਚੀ ਬੋਰ ਹੁੰਦੇ ਆ, ਉਹਨਾਂ ਦੇ ਵਿੱਚ 20 ਬੂ ਦੀ ਮੋਟਰ ਵੀ ਪੈ ਜਾਂਦੀ ਹੈ ਕਿ ਨਹੀਂ ਪੈਂਦੀ? ਕਿ ਉਹਨਾਂ ਦੇ ਸਾਈਜ਼ ਥੋੜਾ ਚੌੜਾਈ ਵੱਧ ਜਾਂਦੀ ਆ?
ਚੌੜਾਈ ਤਾਂ ਪਤਲੇ ਤੇ ਪੈ ਤੇ ਜਾਊ, ਪੱਖਾ ਵੱਧ ਸਟੇਜ ਆ ਜਾਂਦਾ ਨਾ ਉਹ 'ਚ।
ਅੱਛਾ।
ਹਾਂ।
7 ਇੰਚੀ ਚ ਆਉਂਦੀ, 20 ਦੀ ਵੀ ਆਉਂਦੀ ਹੈ।
ਹਾਂ, ਹਾਂ, ਹਾਂ। ਠੀਕ ਹੈ, ਠੀਕ ਹੈ। ਚਲੋ ਪਾ ਲਓ ਚਾਹ, ਮੈਂ
ਜਿੰਨਾ ਪਾਣੀ ਬੋਰ 'ਚ ਖੁੱਲ੍ਹਾ ਮਿਲਦਾ ਹੈਗਾ।
ਨਹੀਂ, ਨਹੀਂ, ਬੋਰ 9 ਜਾਂ 10 ਇੰਚੀ ਦਾ ਹੀ ਫਾਇਦਾ। ਨਹੀਂ, ਨਹੀਂ, ਸਹੀ ਬਾਤ ਹੈ। ਬਿਲਕੁਲ, ਬਿਲਕੁਲ। ਕੇਰਾਂ ਮਾੜਾ ਜਿਹਾ ਅੰਦਰ ਭਜਾ ਕੇ ਚਾਰ ਕੁ ਕਣੀਆਂ ਜਿਹੀਆਂ ਪਾ ਕੇ ਰੱਬ, ਮੌਸਮ ਮਾੜਾ ਠੰਡਾ ਹੋ ਗਿਆ। ਇਹ ਤਾਂ ਬੁੱਧ ਵੱਧ ਵੱਧ ਭੜਦਾ ਨਿਕਲਦੀ ਆ ਫਿਰ। ਪਰ ਹੁਣ 5-4 ਦਿਨ ਲਗਾਤਾਰ ਹੀ ਮੌਸਮ ਬੱਦਲਵਾਈ ਤੇ ਮੀਂਹ ਦੱਸਿਆ ਹੋਇਆ, ਬਾਕੀ ਦੇਖਦੇ ਆਂ। ਪਹਿਲਾ ਦਿਨ ਅੱਜ, ਹੁਣ ਮਾੜਾ ਜਿਹਾ ਪੈਣ ਲੱਗਿਆ ਮੀਂਹ। ਮੀਂਹ ਨੇ ਐਨ ਵਜ੍ਹਾ ਵਜ੍ਹਾ ਕਰਾਤੀ ਪੂਰੀ, ਪੂਰਾ ਗੱਡਵਾਂ ਮੀਂਹ ਪੈ ਗਿਆ। ਜਾਣੀ ਸੋਹਣਾ ਹੁਣ ਆਇਆ ਵੀ ਲਾਈਟ ਆਈ ਤੇ ਜਿਹੜਾ ਕਿਆਰਾ ਅੱਗੇ 7 ਘੰਟੇ 'ਚ ਭਰਦਾ ਸੀ, ਹੁਣ ਉਹ 3 ਤੋਂ 4 ਘੰਟੇ 'ਚ ਭਰੂਗਾ। ਮੈਂ ਆਈ ਮੋਟਰ ਤੇ ਦੇਖਣ ਵੀ ਕਿਤੇ ਅੱਜ ਰਿਓ ਤੇ ਦਵਾਈ ਲੈ ਕੇ ਆਇਆ ਸੀ ਮੈਂ ਚੱਕ ਕੇ, ਮੈਂ ਧਰ ਗਿਆ ਮੂਹਰੇ ਹੀ ਦੁਪਹਿਰੇ ਵਜੋਂ, ਉਧਰ ਮੋਟਰ ਪਾਉਂਦੇ ਸੀ, ਉਹਦੇ ਕਰਕੇ ਮੂਹਰੇ ਹੀ ਰੱਖ ਗਿਆ। ਮੈਂ ਕਿਹਾ ਚੱਲ ਸ਼ਾਮ ਨੂੰ ਪਾਈ ਦੇਣੀ ਆ। ਸ਼ਾਮ ਨੂੰ ਹੋ ਗਿਆ ਮੌਸਮ ਖਰਾਬ ਤੇ ਉਹ ਹੁਣ ਮੈਨੂੰ ਲੱਗਦਾ ਬਾਛੜ ਨਾ, ਮੈਂ ਕਿਹਾ ਕਿਤੇ ਭਿੱਜ ਹੀ ਨਾ ਜਾਵੇ। ਵੈਸੇ ਤਾਂ ਭਿੱਜ ਗਿਆ ਹੋਣਾ, ਮੂਹਰੇ ਗੇਟ ਦੇ ਨਾਲ ਹੀ ਪਿਆ ਸੀ, ਬਾਛੜ ਵੀ ਉਧਰ ਨੂੰ ਸੀ। ਤੇ ਆਹ ਹੁਣ ਪੱਠੇ ਵੀ ਬੀਜੇ ਜਾਣਗੇ ਆਪਣੇ। ਸੋਹਣਾ ਮੀਂਹ ਪੈ ਗਿਆ, ਨਹੀਂ ਇੱਕ ਅੱਧੇ ਦਿਨ ਚ ਪੈਪ ਲਾਉਣ ਦੀ ਸੋਚਿਆ ਸੀ ਵੀ ਪੈਪ ਲਾ ਲਈਏ, ਲਾ ਕੇ ਨਾ ਪੱਠੇ ਤਾਂ ਬੀਜਣ ਵਾਲੇ ਬਣੀਏ। ਆਪਾਂ ਤਾਂ ਵੇਚਣੇ ਹੀ ਹੁੰਦੇ ਆ ਬੀਜ ਕੇ। ਓਏ ਸ਼ਾਬਾ, ਪੈਰ ਤਿਲਕਦਾ ਬਈ, ਸਲਿੱਪ ਮਾਰਦੀ ਆ ਗੱਡੀ ਦੇਖੋ। ਚਲੋ ਫੋਨ ਕਰ ਦਈਏ ਬੰਦ। ਐ ਸ਼ਾਬਾ, ਮੋਟਰ ਤੇ ਜਾ ਕੇ ਦੇਖਦੇ ਆ ਰਿਓ ਭਿੱਜਿਆ ਤਾਂ ਨਹੀਂ। ਲੱਗਦਾ ਰਿਓ ਦਾ ਕੰਮ ਹੋ ਗਿਆ, ਥੋੜਾ ਬਹੁਤਾ ਗਿੱਲਾ ਹੋ ਗਿਆ ਹੋਣਾ ਮੈਨੂੰ ਲੱਗਦਾ। ਇੱਧਰ ਨੂੰ ਬਾਛੜ ਸੀਗੀ। ਓਏ, ਇਹ ਕਿਹਨੇ ਚੱਕ ਤੇ? ਇਹ ਕੌਣ ਚੱਕ ਗਿਆ ਇਹ? ਇਹ ਕੋਈ ਹੁਣੇ ਪਲਟੀ ਲਾ ਕੇ ਗਿਆ ਕੋਈ ਬੰਦਾ। ਕਹੀਆਂ ਦੋ ਨੇ, ਇੱਕ ਹੈ ਨਹੀਂ। ਤੇ ਇਹਦਾ ਮਤਲਬ ਭਈਏ ਆਏ ਸੀ ਇੱਥੇ। ਭਈਆਂ ਜਿਹੜੇ ਆਪਣੇ ਚੌਲ ਲਾਉਂਦੇ ਆ, ਉਹਨਾਂ ਕੋਲੇ ਚਾਬੀ ਆ ਤੇ ਉਹ ਕਰ ਗਏ ਗਾਹਾਂ। ਵੈਰੀ ਗੁੱਡ, ਹੋ ਗਿਆ ਕੰਮ। ਆ ਦੇ ਨਾ ਇੱਥੋਂ ਗਿੱਲਾ ਹੋਇਆ ਹੋਇਆ ਸੀ, ਗਾਰਾ ਵੀ ਆ ਲੱਗਿਆ ਹੋਇਆ ਮਾੜਾ ਮੋਟਾ। ਇਹਦਾ ਮਤਲਬ ਇੱਥੇ ਭਈਏ ਆ ਕੇ ਗਏ ਨੇ, ਇੱਥੇ ਅੰਦਰ ਬੈਠੇ ਬੂਠੇ ਹੋਣੇ ਨੇ ਮੀਂਹ ਪੈਂਦੇ ਚ। ਚਲੋ, ਆਪਣਾ ਫਾਇਦਾ ਹੋ ਗਿਆ।
ਸਹੀ ਗੱਲ ਆ, ਕੁਦਰਤੀ ਆ ਗਏ ਜਿਹੜੇ ਆਪਣੇ ਚੌਲ ਲਾਉਂਦੇ ਆ। ਆਹ ਵੀ ਥੈਲਾ ਗਿੱਲਾ ਹੋ ਗਿਆ, ਆਹ ਵੀ ਦੇਖੋ ਗਾਰਿਆਂ ਨਾਲ ਲਿਬੜਿਆ ਹੋਇਆ, ਆਹ ਵੀ ਜਾਣੀ ਬਚਾਅ ਹੋ ਗਿਆ, ਟਾਈਮ ਨਾਲ ਆ ਗਏ ਹੋਣੇ ਆ ਕੁਦਰਤੀ ਕਿਤੇ ਉਹ, ਉਹਨਾਂ ਨੇ ਸਾਂਭ ਲਿਆ ਕੰਮ। ਚਲੋ ਕੋਈ ਨਹੀਂ, ਵੈਸੇ ਮੋਟਰ ਵੀ ਹੁਣ ਬੰਦ ਹੀ ਕਰ ਦਈਏ, ਰਾਤ ਨੂੰ ਲਾਈਟ ਦਾ ਪਤਾ ਨਹੀਂ ਹੁੰਦਾ, ਵੱਧ ਘੱਟ ਆ ਜੇ, ਦਿਨੇ ਦਿਨੇ ਭਰਾਂਗੇ, ਕਿਧਰੇ ਨਹੀਂ ਭੱਜਦਾ ਇੱਕ ਦਿਨ ਚ ਕੱਦੂ। ਅੱਗੇ ਉਧਰਲੀ ਮੋਟਰ ਦਾ ਇੱਕ ਨੇ ਨੁਕਸਾਨ ਹੋ ਗਿਆ, ਜੇ ਕਿਤੇ ਕੋਲੇ ਹੁੰਦੇ ਬੰਦਾ ਦੇਖ ਲੈਂਦਾ। ਚਲੋ ਕੋਈ ਨਹੀਂ। ਮੀਂਹ ਤੋਂ ਬਾਅਦ ਆ ਗਏ ਮੋਟਰ ਤੇ, ਪਨੀਰੀ 'ਚੋਂ ਵੀ ਪਾਣੀ ਕੱਢਣਾ ਪਿਆ ਆ ਕੇ ਪਰਲੇ ਪਾਸੇ ਨੂੰ। ਪਨੀਰੀ ਵੀ ਭਰੀ ਖੜ੍ਹੀ ਸੀ ਤੇ ਚੌਲ ਵੀ ਆਪਣੇ ਡੁੱਬੇ ਹੋਏ ਨੇ। ਲੰਬੜਦਾਰ ਦੇ ਵੀ ਐਨ ਤਾਹਾਂ ਵੱਟਾਂ ਦੇ ਉੱਪਰ ਤੱਕ ਪਾਣੀ ਆਇਆ। ਮੀਂਹ ਸੋਹਣਾ ਪੈ ਗਿਆ, ਪਹਿਲਾਂ ਕੱਲ੍ਹ ਆਥਣੇ ਪਿਆ ਕੁਛ ਕੁਛ, ਅੱਜ ਤੜਕਿਓਂ ਵਾਹਵਾ ਪੈ ਗਿਆ। ਪਨੀਰੀ 'ਚੋਂ ਪਾਣੀ ਕੱਢਤਾ ਆਪਾਂ ਹੁਣ। ਹੁਣ ਪੈਰ ਪੂਰ ਧੋ ਲਈਏ ਤੇ ਫਿਰ ਗਾਹਾਂ ਜਿਹੜਾ ਨਵਾਂ ਕੱਦੂ ਕਰਨਾ ਉਹਨੂੰ ਛੱਡਦੇ ਆ ਪਾਣੀ। ਹੁਣ ਆਪਾਂ ਪਾਉਣੀ ਸੀ ਦਵਾਈ, ਕੱਲ੍ਹ ਪਾਣੀ ਪੂਰਾ ਕਰਿਆ ਸੀ ਰਾਤ, ਅਰ ਜਿਹੜਾ ਤੜਕੇ ਮੀਂਹ ਪਿਆ, ਜਾਣੀ ਇੰਨਾ ਕੁ ਮੀਂਹ ਪੈ ਗਿਆ ਵੀ ਝੋਨਾ ਅੱਧਾ ਡਬੋਤਾ, ਅੱਧਾ ਦੀਂਹਦਾ। ਇਹਨਾਂ ਦੇ ਤਾਂ ਇਹਨਾਂ ਨੇ ਹਜੇ ਕਰੇ ਹੀ ਇੱਕ ਕਿਆਰਾ ਸੀ ਪਰੇ ਦੋ। ਇਹਨਾਂ ਨੇ ਕੀ ਕਰਿਆ, ਪਰਲੇ ਕਿਆਰੇ ਜਿਹੜਾ ਜ਼ਿਆਦਾ ਹੋਇਆ ਪਾਣੀ ਉਹ 'ਚੋਂ ਉਰਲੇ ਕਿਆਰਿਆਂ 'ਚ ਕੱਢ ਕੇ ਉਰਲਾ ਕਿਆਰਾ ਖੰਭੇ ਵਾਲਾ ਕੱਦੂ ਕਰਤਾ। ਇਹਨੂੰ ਹੁਣ ਪਾਣੀ ਛੱਡ ਲਿਆ ਇਹਨਾਂ ਨੇ। ਪਰਲੇ ਦੋ ਕਰੇ ਹੋਏ ਸੀ, ਆਹ ਮੀਂਹ ਵਾਲੇ ਪਾਣੀ ਨੇ ਇੱਕ ਕਿਆਰਾ ਹੋਰ ਕਰ ਗਏ। ਆਪਾਂ ਹੁਣ ਛੱਡਿਆ ਇੱਧਰਲੇ ਪੱਟੇ ਨੂੰ, ਆਹ ਪਾਸੇ ਖੱਬੇ ਪਾਸੇ ਆ ਗਏ। ਹੁਣ ਨੱਕਾ ਕਰਤਾ ਸੈੱਟ, ਖਾਲ ਵੀ ਪੂਰਾ ਭਰਦਾ, ਸਰਾਣੇ ਖੜ੍ਹ ਕੇ ਹੀ ਦੇਖ ਹੋਣਾ। ਇੱਕ ਵਾਰੀ ਅੱਧਾ ਕੁ ਘੰਟਾ ਚੱਲ ਜਾਵੇ, ਫੇਰ ਜਾ ਕੇ ਟਰੈਕਟਰ ਲਿਆਵਾਂਗੇ। ਜਾਨੂੰ ਇਹ 1.5-2 ਘੰਟੇ 'ਚ ਭਰ ਜਾਣਾ ਕਿਆਰਾ, ਕਿਉਂ ਗਿੱਲੇ ਹੋਏ ਹੋਏ ਨੇ ਮੀਂਹ ਨਾਲ ਪੂਰੇ ਜ਼ਿਆਦੇ। ਸੋਹਣਾ ਡੰਗ ਸਾਰੂ ਮੀਂਹ। ਇਹ 'ਚ ਹੁਣ ਇੱਕ ਨੇ ਦਵਾਈ ਪਾ ਦਾਂਗੇ, 2 ਦਿਨ ਪਾਣੀ ਨਹੀਂ ਪਾਵਾਂਗੇ, ਮੁੜ ਜੂਗਾ ਪਾਣੀ, ਦਵਾਈ ਤਾਂ ਪੈ ਜੂ। ਪਰ ਹੁਣ ਆਹ ਲਿਆਂਦੀ ਆ ਦਵਾਈ ਆਪਾਂ ਜਿਹੜੀ ਝੋਨੇ 'ਚ ਪਾਉਣੀ ਆ, 6 ਤੋਂ 625 ml ਪੈਂਦੀ ਆ ਇਹ। ਤੇ ਆਹ ਚਾਰ ਕਿਆਰਿਆਂ 'ਚ ਪਾਉਣੀ ਆ। ਇਹਦੇ 'ਚ ਡੇਢ ਥੈਲਾ ਯੂਰੀਏ ਦਾ, 2 ਕਿੱਲੇ ਨੇ, ਤੇ ਡੇਢ ਥੈਲਾ ਸੁਪਰ ਦਾ। ਇਹ ਦੋ ਚੀਜ਼ਾਂ ਰਲਾ ਕੇ ਪਾਉਣ ਲੱਗੇ ਆ। ਜਿੰਨਾ ਕੁ ਝੋਨਾ ਲੱਗ ਗਿਆ ਬਸ ਇਹਦੇ 'ਚ ਪਾ ਦੇਣੀ, ਬਾਕੀ ਫਿਰ ਬਾਅਦ 'ਚ ਪਾ ਦਾਂਗੇ। ਨਾਲ ਫਿਰ ਦਵਾਈ ਰਲ ਜੂਗੀ, ਨਹੀਂ ਇਕੱਲੀ ਦਵਾਈ ਪਾਉਣੀ ਪੈਣੀ ਸੀ, ਫਿਰ ਇੱਕ ਦੋ ਦਿਨਾਂ ਨੂੰ ਫਿਰ ਯੂਰੀਆ ਪਾਉਂਦੇ। ਹੁਣ ਦੋਏ ਕੰਮ ਇਕੱਠੇ ਹੋ ਜਾਣਗੇ। ਭੇਜ ਤੇ ਬੰਦੇ ਦੋਨੇ, ਪਰਲੇ ਸਿਰਿਓਂ ਪਾਉਂਦੇ ਆਵਾਂਗੇ, ਕਹਿੰਦੇ ਇੱਧਰ ਨੂੰ ਸੌਖਾ ਰਹੂਗਾ ਵੀ ਪਰਲੇ ਪਾਸਿਓਂ ਪਾਉਂਦੇ ਆਉਂਦੇ ਆ। ਰਲਾ ਲਿਆ ਮਾਲ, ਰਲਾਇਆ ਪਿਆ ਸਾਰਾ। ਦਵਾਈ ਵੀ ਪਾ ਲਈ ਆਪਾਂ, 1200, 1250 ਹੀ ਪਾਈ ਆ, 1200 ਤੋਂ ਉੱਤੇ ਪਾ ਲਈ 50 ਕੁ ਗ੍ਰਾਮ। ਤੇ ਪਾ ਕੇ ਫਿਰ ਮੈਂ ਹੁਣ ਲਿਆ ਕੇ ਦਿੰਦਾ ਚਾਹ ਇਹਨਾਂ ਨੂੰ। ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਪਾਣੀ ਕੱਢ ਦਿੰਦੇ ਆ ਪਰਲੇ ਪਾਸੇ ਨੂੰ, ਉਹ ਪਰੇ ਇੱਕ ਸਿਰੇ ਤੇ ਕਿਆਰਾ ਪਿਆ, ਇੱਕ ਦੀ ਛੱਡਤਾ ਇੱਕ, ਤੇ ਉਹ ਜਿਨ੍ਹਾਂ ਦਾ ਜ਼ਮੀਨ ਸੀ ਆਪਣੇ ਕੋਲ ਠੇਕੇ ਤੇ, ਉਹ ਬੰਦੇ ਨੇ ਵੇਚਤਾ ਉਹ। ਤੇ ਮੈਂ ਕਿਹਾ ਚਲ ਉੱਧਰ ਕੱਢ ਦਿੰਦੇ ਆ। ਫਿਰ ਮੈਂ ਕਿਹਾ ਹੁਣ ਅੱਜ ਕੱਢਦੇ ਫਿਰਾਂਗੇ, ਕੱਲ੍ਹ ਨੂੰ ਪਾਉਂਦੇ ਫਿਰਾਂਗੇ, ਉਹੀ ਸਗੋਂ ਦੀ ਕੱਲ੍ਹ ਦਾ ਦਿਨ ਨਹੀਂ ਪਾਵਾਂਗੇ ਪਾਣੀ, ਆਪਣਾ ਸਾਰਾ ਕੰਮ ਹੀ ਲੋਟ ਆਜੂ। ਉਹੀ ਇਹਦੇ ਵਿੱਚ ਅੱਜ ਤੇ ਕੱਲ੍ਹ ਦਾ 2 ਦਿਨ ਨਾ ਪਾਣੀ ਪਿਆ, ਆਪਣਾ ਕੱਦੂ ਨੇੜੇ ਲੱਗ ਜਾਣਾ। ਤਾਂ ਕਰਕੇ ਫਿਰ ਕੱਢਣ ਵਾਲਾ ਕੰਮ ਕੈਂਸਲ ਕਰਤਾ ਵੀ ਪਾਣੀ ਨਹੀਂ ਕੱਢਾਂਗੇ। ਹੁਣ ਮੈਂ ਲਿਆ ਦਵਾਂ ਇਹਨਾਂ ਨੂੰ ਚਾਹ, ਫਿਰ ਆ ਕੇ ਦੇਖਦੇ ਆਂ ਕਿੰਨਾ ਕੁ ਪਾਤਾ, ਕਿੰਨਾ ਕੁ ਰਹਿੰਦਾ।
ਇੱਕ ਕਿਆਰਾ ਪੈ ਗਿਆ, ਦੂਜੇ ਕਿਆਰੇ 'ਚ ਲੱਗਿਆ, ਦੂਜੀ ਫਾਂਟ ਲਈ ਆਉਂਦੇ ਆ ਉੱਧਰੋਂ ਵਾਪਸੀ। ਇੱਕ ਗੇਰੀ ਜਾਂਦੇ ਆ, ਇੱਕ ਗੇਰੀ ਮੁੜ ਕੇ ਆਉਂਦੇ ਆ, ਦੋ ਗੇੜਿਆਂ 'ਚ ਲੱਗ ਜਾਂਦੀ ਆ ਫਾਂਟ ਪੂਰੀ। ਟਰੈਕਟਰ ਲੈ ਕੇ ਆ ਗਏ ਮੋਟਰ ਤੇ। ਰੰਗ ਬੜਾ ਕਾਲਾ ਦੀਂਹਦਾ, ਇੱਧਰ ਨੂੰ ਸਹੀ ਦੀਂਹਦਾ। ਸੂਰਜ ਦੇ ਉਲਟਾ ਭਾਈ ਹੈਗਾ ਰੰਗ, ਜਾਣੀ ਥੋੜ੍ਹਾ ਜਿਹਾ ਫਰਕ ਪੈ ਗਿਆ ਅੱਗੇ ਨਾਲੋਂ। ਝੋਨੇ ਨੇ ਖਿੱਚਤਾ ਕੰਮ। ਆਹ ਰੰਗ ਕਾਲਾ ਹੋ ਗਿਆ ਵੇ ਝੋਨਿਆ, ਤੈਨੂੰ ਲਾਉਂਦੇ ਲਾਉਂਦੇ, ਹਜੇ ਤਾਂ ਲਾਇਆ ਹੀ ਥੋੜ੍ਹਾ ਜਿਹਾ। ਤੇ ਆ ਗਏ, ਕਿਆਰਾ ਭਰ ਗਿਆ ਆਪਣਾ ਇੱਕ। ਮੀਂਹ ਪੈ ਗਿਆ, ਮੀਂਹ ਪਏ ਤੋਂ ਬਾਅਦ ਪਰ ਟਰੈਕਟਰ ਬੜਾ ਔਖਾ ਤੁਰਦਾ। ਨੱਕਾ ਬਦਲ ਕੇ ਆਇਆ ਮੈਂ ਉੱਧਰ, ਤੁਹਾਨੂੰ ਦਿਖਾਉਣਾ ਕਿਹੜੇ ਹਾਲਾਤੀਂ ਗਿਆ, ਕਿਹੜੇ ਹਾਲਾਤੀਂ। ਮੈਨੂੰ ਤਾਂ ਐਂ ਸੀ ਮੈਂ ਕਿ ਉਹਨੂੰ ਸੱਦਣਾ ਪਊ, ਟਰੈਕਟਰ ਧੁੱਸ ਜਾਣਾ, ਬਹੁਤ ਔਖਾ ਮੋੜ ਕੇ ਲਿਆਂਦਾ। ਉੱਥੋਂ ਦਿਖਾਉਣਾ ਤੁਹਾਨੂੰ ਮੈਂ। ਇੱਥੋਂ ਲਾਇਆ, ਲਾ ਕੇ ਐਂ ਸਿੱਧਾ ਗਿਆ, ਐਂ ਜਾ ਕੇ ਉਹ ਸਿਰੇ ਤੇ ਨੱਕਾ ਲਾਉਣਾ ਸੀ। ਨੱਕਾ ਕਿਆਰੇ ਨੂੰ ਲਾਉਣ ਤੋਂ ਬਾਅਦ ਟਰੈਕਟਰ ਤੋਂ ਬਹੁਤ ਔਖਾ ਘੁੰਮਿਆ, ਘੁਮਾ ਕੇ ਲਿਆ ਕੇ ਉਸ ਤੋਂ ਬਾਅਦ ਮੈਂ ਕਿਹਾ ਚੱਲ ਇੱਧਰੋਂ ਐਂ ਚਾੜ੍ਹਦਾ ਵੀ ਇੱਥੋਂ ਲਿਆ ਕੇ ਆਹ ਕਿਆਰੇ 'ਚ ਇੱਧਰ ਵੜਨਾ ਸੀ। ਇੱਧਰ ਨੂੰ ਮੁੜਿਆ ਹੀ ਨਹੀਂ, ਪਹਿਲਾਂ ਬਾਹਰ ਕੱਢਿਆ, ਬਾਹਰੋਂ ਕੱਢ ਕੇ ਦੁਬਾਰਾ ਫਿਰ ਨਵੀਂ ਲੀਹ ਬਣਾ ਕੇ ਇੱਧਰੋਂ ਨਵੀਂ ਲੀਹ ਪਾ ਕੇ ਬਣਾ ਕੇ ਲਿਆਉਣੀ ਪਿਆ। ਹੁਣ ਆਹ ਕਿਆਰੇ ਦਾ ਕੱਦੂ ਕਰਦੇ ਜਦੋਂ ਫਿਰ ਦੇਖਦੇ ਆਂ ਵੀ ਇਹ ਕਿਆਰਾ ਭਰਦਾ ਕਿ ਨਹੀਂ ਭਰਦਾ, ਲਾਈਟ ਕਿੰਨਾ ਕੁ ਚਿਰ ਚੱਲਦੀ ਆ। ਦੇਖਿਓ ਕਿੰਨਾ ਔਖਾ ਤੁਰਦਾ ਟਰੈਕਟਰ। ਆਹ ਤਾਂ ਇਹ ਲੀਹ ਤੇ ਸੀ, ਉੱਥੇ ਹੀ ਸਲਿੱਪ ਕੱਢੀ ਜਾਂਦਾ ਗਾ। ਚਲੋ ਕਰ ਲਈਏ ਵੱਟ ਬੰਦ, ਫਿਰ ਕਰਦੇ ਆਂ ਗੱਲਬਾਤ ਗਾਹਾਂ। ਜਦੋਂ ਹਲ ਮਾਰਤੇ ਟਰੈਕਟਰ ਬਾਹਰ ਕੱਢਣ ਦੀ ਲੋੜ ਨਹੀਂ ਪੈਂਦੀ, ਨਹੀਂ ਡਬਲ ਡਬਲ ਵੱਟਾਂ, ਪਹਿਲਾਂ ਹਲ ਮਾਰੋ, ਬਾਹਰ ਕੱਢੋ ਵੱਟਾਂ, ਫੇਰ ਸਾਫ਼ ਬੰਦ ਕਰੋ, ਫੇਰ ਅੰਦਰ ਵਾੜੋ, ਫੇਰ ਬੰਦ ਕਰੋ। ਚਾਰ ਤੋਂ ਪੰਜ ਵਾਰ ਵੱਟਾਂ ਬੰਦ ਕਰਨੀਆਂ ਪੈ ਜਾਂਦੀਆਂ ਜਦੋਂ ਵੱਟ ਪੋਲੀ ਹੋ ਜਾਂਦੀ ਆ ਗਿੱਲਾ ਕਰਕੇ। ਆਹ ਵਧੀਆ ਕੰਮ ਆ, ਫਾਲੀਆਂ ਫੇਰੀਆਂ। ਹੁਣ ਤਾਹਾਂ ਸਭ ਤੋਂ ਸੌਖਾ ਤਰੀਕਾ, ਇੱਥੋਂ ਚੱਕੋ, ਇਹਨੂੰ ਚੱਕ ਕੇ ਬੰਦ। ਤੇ ਲਓ, ਇੰਨਾ ਕੰਮ ਸੀ, ਇਹ ਨਾ ਬੰਦ ਹੋ ਗਈ। ਇਸ ਤੋਂ ਬਾਅਦ ਆਪਾਂ ਪਿੰਨਾਂ ਇਹਦੀਆਂ ਜਿੱਥੇ ਜਿੱਥੇ ਹੈਗੀਆਂ ਉੱਥੇ ਉੱਥੇ ਪਾ ਦੇਣੀਆਂ ਨੇ। ਆਹ ਲਓ, ਬਣ ਗਿਆ ਸੁਹਾਗਾ। ਹੁਣ ਆਰਾਮ ਨਾਲ ਸੁਹਾਗਾ ਮਾਰਾਂਗੇ, ਨਹੀਂ ਬੰਦਾ ਇਹੀ ਚੀਜ਼ 'ਚ ਉਲਝਿਆ ਰਹਿ ਜਾਂਦਾ, ਕਦੇ ਹਲ ਪਾ ਲਿਆ, ਕਦੇ ਸੁਹਾਗਾ ਪਾ ਲਿਆ। ਇਹ ਚੀਜ਼ ਚੱਲਦੀ ਤਾਂ ਬਹੁਤ ਚਿਰ ਦੀ ਆ ਸਾਰੇ ਏਰੀਆ ਦੇ ਵਿੱਚ। ਸਾਰੇ ਏਰੀਆ ਦੇ ਵਿੱਚ ਅਲੱਗ-ਅਲੱਗ ਤਰੀਕਿਆਂ ਨਾਲ ਕੱਦੂ ਕਰਿਆ ਜਾਂਦਾ, ਕਿ ਕੋਈ ਤਵੀਆਂ ਨਾਲ ਕਰਦਾ, ਕਿਸੇ ਦੇ ਫੱਟਾ ਲਾਇਆ ਹਲਾਂ ਮਗਰ, ਕਿਸੇ ਦੇ ਕੁਛ। ਪਰ ਸਾਡੇ ਪਿਛਲੇ 5-7 ਸਾਲ ਤੋਂ ਇਹ ਚੀਜ਼ ਬਹੁਤ ਕਾਰਗਰ ਆ। ਸਾਡੇ ਡਾਕਰ ਖੇਤ ਜ਼ਿਆਦਾ ਨੇ, ਰਵੇਸਲ ਘੱਟ ਨੇ, ਰੇਤੇ ਵਾਲਾ ਤਾਂ ਕੋਈ ਟਾਵਾਂ ਟਾਵਾਂ ਖੇਤ ਆ। ਇਹ ਪਾਸ ਆ ਇਹ ਚੀਜ਼, ਇੱਕੋ ਵਾਰੀ ਪਾ ਕੇ ਫਤਿਹ ਕਰਕੇ ਬੰਦਾ ਬਾਹਰ ਨਿਕਲਦਾ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਸੀ ਉੱਧਰ, ਖਾਲ ਦੇ ਉੱਪਰ ਦੀ ਬਾਜੀਆਂ ਪੈਂਦੀਆਂ ਸੀ ਪਾਣੀ ਦੀਆਂ, ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਕੱਢ ਦਿੰਦੇ ਆਂ, ਦੋ ਚਾਰ ਗੇੜਿਆਂ ਨਾਲ ਕੁਛ ਤਾਂ ਫਰਕ ਪਊਗਾ। ਆਪਾਂ ਇੱਧਰੋਂ ਟਰੈਕਟਰ ਤੋਂ ਥੋੜ੍ਹਾ ਜਿਹਾ ਮੂਹਰੇ ਆ, ਇੰਨਾ ਕੁ ਏਰੀਆ, ਢਲੀਆਂ ਉੱਚੀਆਂ ਨੇ ਥੋੜ੍ਹੀਆਂ ਦੋ ਤਿੰਨ ਕੁ, ਇਹ ਆਪਾਂ ਖਿੱਚ ਕੇ ਉਹ ਖੰਭਿਆਂ ਦੇ ਪਰਲੇ ਪਾਸੇ ਲਿਜਾਣੀਆਂ ਨੇ। ਉੱਧਰਲੇ ਪਾਸੇ ਮੁੱਢ ਖਾਲ ਕੋਲੇ, ਜਿਵੇਂ ਮੰਨ ਕੇ ਚੱਲੋ ਮੂਹਰੇ ਜੇ 3 ਇੰਚ ਪਾਣੀ ਖੜਾ ਹੋਊ ਨਾ, ਮੂਹਰੇ ਮੰਨ ਲਓ 5 ਇੰਚ ਪਾਣੀ ਖੜਾ, ਤਾਂ ਪਿੱਛੇ ਆਹ ਜਗ੍ਹਾ ਤੇ 2 ਤੋਂ 2.5 ਇੰਚ ਪਾਣੀ ਆ। ਤਾਂ ਕਰਕੇ ਆਪਾਂ ਹੁਣ ਅੱਜ ਲੇਜ਼ਰ ਕਰਾਹ ਲਾ ਦੇਣਾ ਸੁਹਾਗੇ ਨਾਲ ਹੀ। ਪਹਿਲਾਂ ਵੀ ਆਪਾਂ ਐਵੇਂ ਹੀ ਕਰਦੇ ਹੁੰਦੇ ਆ, ਸਾਰੀ ਕੋਈ ਵੀ ਕਿਆਰਾ ਆਪਣਾ ਇੱਕ ਵੀ ਢਲੀ ਨਹੀਂ ਹੁੰਦੀ ਕਿਸੇ ਵੀ ਕਿਆਰੇ 'ਚ, ਆਪਾਂ ਕੱਲਾ ਕੱਲਾ ਕਿਆਰਾ ਉਵੇਂ ਪੱਧਰ ਕਰ ਦਈਦਾ। ਇੱਕ ਆਪਣਾ ਹੋਰ ਸਿਸਟਮ ਆ, ਆਪਾਂ ਜਦੋਂ ਵੀ ਸੁਹਾਗਾ ਮਾਰਦੇ ਆ, ਜਦੋਂ ਮਿੱਟੀ ਖਿੱਚਣੀ ਆ, ਓਨਾ ਚਿਰ ਟਾਪ ਲਿੰਕ ਪਾ ਕੇ ਰੱਖਣੀ ਆ। ਜਿਹੜਾ ਦੋ ਹੋਰ ਸੁਹਾਗਾ ਮਾਰਨਾ, ਟਾਪ ਲਿੰਕ ਖੋਲ੍ਹ ਦੇਣੀ ਆ, ਮੂਹਰੇ ਮਾੜਾ ਜਿਹਾ ਸੁਹਾਗਾ 5-7 ਇੰਚ ਉੱਚਾ ਕਰ ਲੈਣਾ। ਉਹ ਤੋਂ ਬਾਅਦ ਵੱਟਾਂ ਤੋਂ ਰੱਖਣਾ 2 ਤੋਂ 3 ਫੁੱਟ ਦੂਰ, ਜਿਹੜੀ ਵੱਟਾਂ ਤੇ ਚੱਕ ਕੇ ਆਪਾਂ ਮਿੱਟੀ ਲਾਈ ਹੁੰਦੀ ਆ, ਉਹ ਜਗ੍ਹਾ ਨੀਵੀਂ ਹੁੰਦੀ ਆ, ਨਾਲੇ ਤਾਂ ਉੱਥੇ ਸੁਹਾਗਾ ਮਿੱਟੀ ਲਾਹ ਦਿੰਦਾ, 2-3 ਫੁੱਟ ਪਿੱਛੋਂ ਮੋੜੀ ਜਾਈਦਾ, ਤੇ ਨਾਲੇ ਫਿਰ ਕੋਈ ਢਲੀ ਨਹੀਂ ਪੈਂਦੀ, ਖਿੱਚ ਖਚਾਈਆ ਪਹਿਲੀ ਵਾਰ ਚ ਕਰ ਲਈਦਾ। ਸਾਡੇ ਮਾਰਨਾ ਪੈਂਦਾ ਤਿੰਨ ਵਾਰੀ ਸੁਹਾਗਾ, ਦੋ ਹੋਰ ਹਲਾਂ ਨਾਲ ਤਿੰਨ ਵਾਰੀ ਸੁਹਾਗਾ, ਫਿਰ ਪਾਣੀ ਕਿਤੇ ਮੰਨ ਲਓ ਖੜਦਾ। ਬਾਕੀ ਮੌਸਮ ਦੇਖੋ ਇੱਧਰ ਕਿੰਨਾ ਸੋਹਣਾ ਹੋਇਆ ਹੈ, ਬਹੁਤ ਹੀ ਸੋਹਣਾ। ਉੱਪਰੋਂ ਲਾਲ, ਕਾਲੇ, ਨੀਲੇ, ਕਿੰਨੇ ਸੋਹਣੇ ਬੱਦਲ ਨੇ, ਪੂਰਾ ਘੈਂਟ ਲੱਗਦਾ ਮੌਸਮ। ਲੈ ਬਈ ਸੱਜਣੋ, ਪਰਲਾ ਕਿਆਰਾ ਤਾਂ ਗਿਆ ਹੋ, ਤੇ ਆ ਵੀ ਭਰ ਗਿਆ। ਆ ਵਿਚਾਲੇ ਵਿਚਾਲੇ ਥੋੜਾ ਜਿਹਾ ਰਹਿ ਗਿਆ, ਪੰਜ ਚਾਰ ਕੁ ਟਰੈਕਟਰ, ਮਤਲਬ ਪੰਜ ਕੁ ਟਰੈਕਟਰ ਖੜ ਜਾਣਗੇ ਵਿਚਾਲੇ ਵਿਚਾਲੇ। ਸਮਾਂ ਹੋ ਗਿਆ 9 ਵਜੇ ਤੇ 5 ਮਿੰਟ ਰਹਿ ਗਏ। ਜੇ ਤਾਂ 9 ਵਜੇ ਤੋਂ ਬਾਅਦ ਤੱਕ ਚੱਲ ਗਈ ਲਾਈਟ, ਸਮਝ ਲਓ ਫਿਰ ਤਾਂ ਚੱਲੂਗੀ ਸਾਰੀ ਰਾਤ। ਜੇ ਹੁਣ ਨਾ ਚੱਲੀ, ਫਿਰ ਆਪਾਂ ਆਹ ਕਿਆਰੇ ਦਾ ਕੱਦੂ ਕਰਕੇ, ਮੰਨ ਲਓ ਇਹਨੂੰ ਜਦ ਕੱਦੂ ਕਰਨ ਲੱਗਣਾ, ਕਿਉਂ ਆਪਣਾ ਖਾਲ ਆਉਂਦਾ ਦੂਰੋਂ ਕਰਕੇ, ਅੱਧਾ ਘੰਟਾ ਤਾਂ ਪਾਣੀ ਖਾਲ ਚ ਆਈ ਜਾਂਦਾ, ਇਹ ਕਿਆਰਾ ਆਪਣਾ ਭਰ ਜਾਣਾ। ਉਦੋਂ ਬਾਅਦ ਫਿਰ ਨਾਲ ਦੇ ਨੂੰ ਨੱਕਾ ਛੱਡ ਜਾਂਗੇ। ਜੇ ਚੱਲ ਗਈ ਤਾਂ ਸਾਰੀ ਰਾਤ ਲਾ ਦਿਆਂਗੇ, ਬੁਲਾ ਦਾਂਗੇ ਰਾਤ ਨੂੰ ਡੱਡੂ। ਫਿਰ ਤਾਂ ਸਮਝ ਲਓ ਆਹ ਪਟਾ ਆਪਣਾ ਹੋ ਕੇ ਫਿਰ ਪਰਲੇ ਪਾਸੇ ਚਲੇ ਜਾਵਾਂਗੇ। ਟੈਨਸ਼ਨ ਘਟੂ। ਇਹ ਦੂਰ ਵਾਲੇ ਪਾਸੇ ਜ਼ਿਆਦਾ ਟੈਨਸ਼ਨ ਹੁੰਦੀ ਹੈ। ਇਹੀ ਬਸ ਸਭ ਤੋਂ ਸਮਝ ਲਓ ਵੀ ਹਾਥੀ ਲੰਘ ਕੇ ਪੂੰਛ ਵਾਲਾ ਕੰਮ ਹੁੰਦਾ ਇਹ ਐਂਡ ਵਾਲਾ। ਇਹ ਇੱਧਰ ਲੱਗ ਗਿਆ, ਉੱਧਰ ਤਾਂ ਫਿਰ ਨੇੜੇ ਹੁੰਦਾ, ਉੱਧਰ ਤਾਂ ਠਾਹ ਠਾਹ ਭਰੀ ਜਾਂਦੇ ਆ ਕਿਆਰੇ। ਚਲੋ ਇਹ ਵੀ ਕਰ ਲਈਏ ਹੁਣ। ਸੁਹਾਗਾ ਮਾਰ ਕੇ ਹਟਿਆ ਸੀ ਇੰਨਾ। ਸੱਚ ਇੱਕ ਆਹ ਨਾ ਬਈ ਤੰਗ ਕਰਦੇ ਆ, ਓਏ ਹੋਏ ਹੋਏ, ਮੀਂਹ ਪਿਆ ਕਰਕੇ ਭਮੱਕੜ। ਇਹਨਾਂ ਨੇ ਤਾਂ ਲੇਖਾ ਲਿਆ ਪਿਆ, ਹਰ 2-3 ਮਿੰਟ ਬਾਅਦ ਟਰੈਕਟਰ ਦੀਆਂ ਲਾਈਟਾਂ ਬੰਦ ਕਰਕੇ ਇਹਨਾਂ ਨੂੰ ਬੁੱਧੂ ਬਣਾਉਣਾ ਪੈਂਦਾ ਵੀ ਅਸੀਂ ਪਰੇ ਚੱਲੇ ਆਂ। ਇਹ ਬੁੱਧੂ ਕਿਤੇ ਬਣਦੇ ਆ ਪਤਾ ਨਹੀਂ, ਪਤੰਦਰ ਫੇਰ ਕਿੱਥੋਂ ਆ ਜਾਂਦੇ ਆ ਮਿੰਟੋ ਮਿੰਟੀ। ਮੈਂ ਹੁਣੇ ਲਾਈਟ ਲਾਈ ਆ, ਵੀਡੀਓ ਔਨ ਕਰਨ ਲੱਗੇ ਨੇ, ਮੈਂ ਕਿਹਾ ਫਾਲੀਆਂ ਖੋਲ੍ਹ ਲਈਏ, ਹਲ ਫੇਰਨੇ ਆ ਕਿਆਰੇ 'ਚ। ਪਤਾ ਨਹੀਂ ਵੀ ਕਿੱਥੋਂ ਆ ਜਾਂਦੇ ਆ ਇਹ, ਬਹੁਤ ਲੇਖਾ ਲਿਆ, ਮੂੰਹ ਸਿਰ ਵਾਲ ਭਰੇ ਪਏ ਨੇ ਇਹਨਾਂ ਨਾਲ। ਦੋ ਮੂਹਰਲੀਆਂ ਲਾਈਟਾਂ ਚਲਾਉਣੀਆਂ ਵੀ ਜ਼ਰੂਰੀ ਨੇ, ਮਗਰਲੀਆਂ ਵੀ ਜ਼ਰੂਰੀ ਨੇ। ਇਹ ਬੜਾ ਲੇਖਾ ਲੈਂਦੇ ਆ ਯਾਰ। ਆ ਖੋਲ੍ਹ ਲਈਏ ਫਾਲੀਆਂ, ਚਲੋ ਕੱਦੂ ਕਰਕੇ ਫਿਰ ਕਰਦੇ ਆਂ ਗੱਲਬਾਤ ਜਾਣ ਲੱਗੇ। ਲਾਈਟ ਭੱਜ ਗਈ 9:30 ਵਜੇ, ਪੜਾਕਾ ਜਿਹਾ ਪੈ ਗਿਆ। ਦੇਖੋ ਕਿੰਨੇ ਟਰੈਕਟਰ ਚੱਲਦੇ ਆ। ਇੱਕ ਉਹ ਜਾਂਦਾ ਕੋਠੇ ਕੋਲੇ, ਤੇ ਆਹ ਕੋਠੇ ਕੋਲੇ ਗਿਆ ਇੱਕ, ਇੱਕ ਉਹ ਤੋਂ ਗਾਹਾਂ ਆਹ ਜਗ੍ਹਾ ਤੇ ਚੱਲਦਾ ਬਿਲਕੁਲ ਇੱਥੇ, ਇੱਕ ਚੱਲਦਾ ਇੱਥੇ, ਇੱਕ ਉਹ ਆਉਂਦਾ ਸਾਹਮਣੇ।
ਇੰਨੀ ਕੁ ਜਗ੍ਹਾ ਸਾਹਮਣੇ ਸਾਹਮਣੇ 5-7, 10 ਕੁ ਕਿੱਲਿਆਂ 'ਚ 4, 1, 2, 3, 4, ਪੰਜਵਾਂ ਆਪਣਾ ਤੇ ਛੇਵਾਂ ਇੱਥੇ ਕੁ ਪਿੱਛੇ ਚੱਲਦਾ ਸੀ ਇੱਕ। ਸਭ ਮਾਰੋ ਮਾਰ ਚੱਲਦੇ ਆ, ਮੀਂਹ ਨੇ ਆਨੰਦ ਲਿਆ ਤਾ। ਆਪਾਂ ਵੀ ਨੱਕਾ ਬਦਲ ਆਂਦਾ। ਆਹ ਕਿਆਰੇ 'ਚ ਹੁਣ ਸੁਹਾਗਾ ਮਾਰਦੇ ਆ। ਹੁਣ ਆਹ ਕਿਆਰੇ ਨੂੰ ਛੱਡ ਆਂਦਾ ਨਾਲ ਦੇ ਨੂੰ, ਇੱਧਰਲੇ ਨੂੰ। ਦੇਖਦੇ ਆ ਫਿਰ ਜੇ ਆ ਗਈ ਦੁਬਾਰਾ ਲਾਈਟ, ਕੀ ਬਣਦਾ।